Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ Samana ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸੜਕੀ ਹਾਦਸਾ ਵਾਪਰਿਆ ਹੈ। ਦਰਅਸਲ ਇੱਕ ਵਿਅਕਤੀ ਜਿਹੜਾ ਪੈਦਲ ਦੁੱਧ ਲੈ ਕੇ ਆਪਣੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇਹ ਸਾਰਾ ਹਾਦਸਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ ਹੈ। ਹੁਣ ਪਰਿਵਾਰ ਦੇ ਵੱਲੋਂ ਕਾਰਵਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤਾਂ ਦੱਸਦੀ ਹੈ ਕਿ Samana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ Samana ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਮੌਕੇ ਤੇ ਹੀ ਬਜ਼ੁਰਗ ਵਿਅਕਤੀ ਦੀ ਜਾਨ ਚਲੀ ਗਈ ਹੈ। ਤਾਂ Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਦੇ ਵੱਲੋਂ ਜਿਹੜੀ ਆ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਸ ਵਿਅਕਤੀ ਦੇ ਵੱਲੋਂ ਜਿਹੜਾ ਕੈਂਟਰ ਦਾ ਚਾਲਕ ਸੀਗਾ ਉਸ ਦੇ ਖਿਲਾਫ ਜਿਹੜਾ ਆ ਮਾਮਲਾ ਜਿਹੜਾ ਦਰਜ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬਜ਼ੁਰਗ ਵਿਅਕਤੀ ਪੈਦਲ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਜਸਵੀਰ ਸਿੰਘ ਹੈ ਜੀ।
ਹੈ ਜੀ?
ਜਸਵੀਰ ਸਿੰਘ ਜੀ।
ਪਿਤਾ ਦਾ ਨਾਮ?
ਜੋਧਾ ਸਿੰਘ ਜੀ।
ਕਿਹੜਾ ਪਿੰਡ ਹੈ?
ਬੰਮਣਾ ਜੀ।
ਹਾਂ, ਸਵੇਰੇ ਡੈਡੀ ਤੁਹਾਡਾ ਕਿੱਥੇ ਗਿਆ ਸੀ?
ਦੁੱਧ ਲੈਣੇ ਜਾਂਦੇ, ਡੇਲੀ ਜਾਂਦੇ ਦੁੱਧ ਲੈਣੇ ਜੀ।
ਹਾਂ।
ਤੇ ਗੱਡੀ ਵਾਲਾ ਆਇਆ ਸੀ ਪੈਦਲ ਤੇ ਜੀ। ਤੇ ਟੈਂਕਰ ਵਾਲਾ ਦੁੱਧ ਵਾਲਾ ਫੇਟ ਮਾਰ ਕੇ ਲੰਘ ਗਿਆ ਜੀ ਪਿੱਛੋਂ ਜੀ।
ਭੱਜ ਕੇ ਖੜਾ ਉੱਥੇ?
ਨਾ, ਭੱਜ ਗਏ।
ਕਿੰਨੀ ਕੁ ਉਮਰ ਪਿਤਾ ਜੀ ਤੁਹਾਡੇ?
ਹੋਣੀ ਜੀ 60-65 ਸਾਲ ਦੀ ਹੋਣੀ।
ਪੁਲਿਸ ਆਈ ਉੱਥੇ ਮੌਕੇ ਤੇ ਨਹੀਂ?
ਹਾਂ ਜੀ, ਪੁਲਿਸ ਆਈ ਤੀ ਜੀ।
ਹਾਂ।
ਬਾਕੀ ਦੇਖ ਕੇ ਕਾਰਵਾਈ ਕੀਤੀ ਬਾਕੀ ਜੀ ਮੌਕਾ।
ਤੁਸੀਂ ਕੀ ਮੰਗ ਕਰਦੇ ਹੋ?
ਚਲੋ ਜੀ, ਇਸ ਤਰ੍ਹਾਂ ਜੀ ਵੀ ਇਨਸਾਫ ਮਿਲੇ ਵੀ।
ਕਿੰਨੇ ਬੱਚੇ ਹੈ ਤੇਰੇ? ਭਰਾ ਭੈਣ ਕਿੰਨੇ ਹੋ ਤੁਸੀਂ?
ਅਸੀਂ ਜੀ ਚਾਰ ਭਰਾ ਜੀ, ਭੈਣਾਂ ਜੀ।
ਵਿਆਹੇ ਹੋਏ ਹੈ?
ਹਾਂ ਜੀ, ਵਿਆਹ, ਇੱਕ ਭਾਈ ਦੀ ਡੈਥ ਹੋ ਗਈ ਜੀ।
ਡੈਡੀ ਕੀ ਕੰਮ ਕਰਦੇ ਸੀ?
ਡੈਡੀ ਇਹ ਦਿਹਾੜੀ ਦੱਪੀ ਕਰਦੇ ਜੀ ਪਿੰਡ ਜੀ।
Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਹੈ। ਬੰਮਣੇ ਦਾ ਇੱਕ ਵਿਅਕਤੀ ਜੋਧਾ ਰਾਮ ਜੀ, ਉਮਰ ਕਰੀਬ 60 ਬਾੜ ਦੱਸੀ ਗਈ ਹੈ। ਉਹਦੇ ਬੇਟੇ ਦੇ ਮੁਤਾਬਿਕ ਘਰੋਂ ਦੁੱਧ ਲੈਣ ਗਿਆ ਹੈ। ਦੁੱਧ ਲੈ ਕੇ ਜਦ ਆ ਰਿਹਾ ਸੀ ਆਪਣੇ ਘਰ ਨੂੰ ਤਾਂ ਪਿੱਛੇ ਤੇ ਦੁੱਧ ਕੇ ਟੈਂਕਰ ਨੇ ਉਸ ਨੂੰ ਕੁਚਲਤਾ, ਜਿਹਦੇ ਨਾਲ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਦੀ ਗਾਜੇਵਾਸ ਚੌਂਕੀ ਵੱਲੋਂ ਕੀਤੀ ਜਾ ਰਹੀ ਹੈ ਔਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਪੁਲਿਸ ਤੋਂ ਕੀਤੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ Samana ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸੜਕੀ ਹਾਦਸਾ ਵਾਪਰਿਆ ਹੈ। ਦਰਅਸਲ ਇੱਕ ਵਿਅਕਤੀ ਜਿਹੜਾ ਪੈਦਲ ਦੁੱਧ ਲੈ ਕੇ ਆਪਣੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇਹ ਸਾਰਾ ਹਾਦਸਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ ਹੈ। ਹੁਣ ਪਰਿਵਾਰ ਦੇ ਵੱਲੋਂ ਕਾਰਵਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤਾਂ ਦੱਸ ਦਈਏ ਕਿ Samana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ Samana ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਮੌਕੇ ਤੇ ਹੀ ਬਜ਼ੁਰਗ ਵਿਅਕਤੀ ਦੀ ਜਾਨ ਚਲੀ ਗਈ ਹੈ। ਤਾਂ Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਦੇ ਵੱਲੋਂ ਜਿਹੜੀ ਆ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਸ ਵਿਅਕਤੀ ਦੇ ਵੱਲੋਂ ਜਿਹੜਾ ਕੈਂਟਰ ਦਾ ਚਾਲਕ ਸੀਗਾ ਉਸ ਦੇ ਖਿਲਾਫ ਜਿਹੜਾ ਆ ਮਾਮਲਾ ਜਿਹੜਾ ਦਰਜ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬਜ਼ੁਰਗ ਵਿਅਕਤੀ ਪੈਦਲ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਜਸਵੀਰ ਸਿੰਘ ਹੈ ਜੀ।
ਹੈ ਜੀ?
ਜਸਵੀਰ ਸਿੰਘ ਜੀ।
ਪਿਤਾ ਦਾ ਨਾਮ?
ਜੋਧਾ ਸਿੰਘ ਜੀ।
ਕਿਹੜਾ ਪਿੰਡ ਹੈ?
ਬੰਮਣਾ ਜੀ।
ਹਾਂ, ਸਵੇਰੇ ਡੈਡੀ ਤੁਹਾਡਾ ਕਿੱਥੇ ਗਿਆ ਸੀ?
ਦੁੱਧ ਲੈਣੇ ਜਾਂਦੇ, ਡੇਲੀ ਜਾਂਦੇ ਦੁੱਧ ਲੈਣੇ ਜੀ।
ਹਾਂ।
ਤੇ ਗੱਡੀ ਵਾਲਾ ਆਇਆ ਸੀ ਪੈਦਲ ਤੇ ਜੀ। ਤੇ ਟੈਂਕਰ ਵਾਲਾ ਦੁੱਧ ਵਾਲਾ ਫੇਟ ਮਾਰ ਕੇ ਲੰਘ ਗਿਆ ਜੀ ਪਿੱਛੋਂ ਜੀ।
ਭੱਜ ਗਿਆ, ਖੜਾ ਉੱਥੇ?
ਨਾ, ਭੱਜ ਗਏ।
ਕਿੰਨੀ ਕੁ ਉਮਰ ਪਿਤਾ ਜੀ ਤੁਹਾਡੇ?
ਹੋਣੀ ਜੀ 60-65 ਸਾਲ ਦੀ ਹੋਣੀ।
ਪੁਲਿਸ ਆਈ ਉੱਥੇ ਮੌਕੇ ਤੇ ਨਹੀਂ?
ਹਾਂ ਜੀ, ਪੁਲਿਸ ਆਈ ਤੀ ਜੀ।
ਹਾਂ।
ਬਾਕੀ ਦੇਖ ਕੇ ਕਾਰਵਾਈ ਦੇਖ ਕੇ ਵਗ ਗਈ ਜੀ ਮੌਕਾ।
ਤੁਸੀਂ ਕੀ ਮੰਗ ਕਰਦੇ ਹੋ?
ਚਲੋ ਜੀ, ਇਸ ਤਰ੍ਹਾਂ ਦੀ ਵੀ ਇਨਸਾਫ ਮਿਲੇ ਵੀ।
ਕਿੰਨੇ ਬੱਚੇ ਹੈ ਤੇਰੇ? ਭਰਾ ਭੈਣ ਕਿੰਨੇ ਹੋ ਤੁਸੀਂ?
ਅਸੀਂ ਜੀ ਚਾਰ ਭਰਾ ਜੀ, ਭੈਣਾਂ ਜੀ।
ਵਿਆਹੇ ਹੋਏ ਹੈ?
ਹਾਂ ਜੀ, ਵਿਆਹ, ਇੱਕ ਭਾਈ ਦੀ ਡੈਥ ਹੋ ਗਈ ਜੀ।
ਡੈਡੀ ਕੀ ਕੰਮ ਕਰਦੇ ਸੀ?
ਡੈਡੀ ਜੀ ਇਹ ਦਿਹਾੜੀ ਦੱਪੀ ਕਰਦੇ ਜੀ ਪਿੰਡ ਜੀ।
Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਹੈ। ਬੰਮਣੇ ਦਾ ਇੱਕ ਵਿਅਕਤੀ ਜੋਧਾ ਰਾਮ ਜੀ, ਉਮਰ ਕਰੀਬ 60 ਬਾੜ ਦੱਸੀ ਗਈ ਹੈ, ਉਹਦੇ ਬੇਟੇ ਦੇ ਮੁਤਾਬਿਕ ਘਰੋਂ ਦੁੱਧ ਲੈਣ ਗਿਆ ਹੈ। ਦੁੱਧ ਲੈ ਕੇ ਜਦ ਆ ਰਹੇ ਸੀ ਆਪਣੇ ਘਰ ਨੂੰ ਤਾਂ ਪਿੱਛੇ ਤੇ ਦੁੱਧ ਕੇ ਟੈਂਕਰ ਨੇ ਉਸ ਨੂੰ ਕੁਚਲਤਾ, ਜਿਹਦੇ ਨਾਲ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਦੀ ਗਾਜੇਵਾਸ ਚੌਂਕੀ ਵੱਲੋਂ ਕੀਤੀ ਜਾ ਰਹੀ ਹੈ ਔਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਪੁਲਿਸ ਤੋਂ ਕੀਤੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਤਸਵੀਰਾਂ Samana ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸੜਕੀ ਹਾਦਸਾ ਵਾਪਰਿਆ ਹੈ। ਦਰਅਸਲ ਇੱਕ ਵਿਅਕਤੀ ਜਿਹੜਾ ਪੈਦਲ ਦੁੱਧ ਲੈ ਕੇ ਆਪਣੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇਹ ਸਾਰਾ ਹਾਦਸਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ ਹੈ। ਹੁਣ ਪਰਿਵਾਰ ਦੇ ਵੱਲੋਂ ਕਾਰਵਾਈ ਦੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਤਾਂ ਦੱਸ ਦਈਏ ਕਿ Samana ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿੱਥੇ Samana ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਰਾਹ ਦੇ ਵਿੱਚ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਮੌਕੇ ਤੇ ਹੀ ਬਜ਼ੁਰਗ ਵਿਅਕਤੀ ਦੀ ਜਾਨ ਚਲੀ ਗਈ ਹੈ। ਤਾਂ Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿਸ ਦੇ ਚਲਦਿਆਂ ਬਜ਼ੁਰਗ ਵਿਅਕਤੀ ਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਦੇ ਵੱਲੋਂ ਜਿਹੜੀ ਆ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਸ ਵਿਅਕਤੀ ਦੇ ਵੱਲੋਂ ਜਿਹੜਾ ਕੈਂਟਰ ਦਾ ਚਾਲਕ ਸੀਗਾ, ਉਸ ਦੇ ਖਿਲਾਫ ਜਿਹੜਾ ਆ ਮਾਮਲਾ ਜਿਹੜਾ ਦਰਜ ਕੀਤਾ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬਜ਼ੁਰਗ ਵਿਅਕਤੀ ਪੈਦਲ ਦੁੱਧ ਲੈ ਕੇ ਘਰੇ ਜਾ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਇੱਕ ਕੈਂਟਰ ਦੇ ਵੱਲੋਂ ਉਸ ਨੂੰ ਕੁਚਲ ਦਿੱਤਾ ਜਾਂਦਾ ਹੈ, ਜਿਸ ਕਾਰਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਜਸਵੀਰ ਸਿੰਘ ਹੈ ਜੀ।
ਹੈ ਜੀ?
ਜਸਵੀਰ ਸਿੰਘ ਜੀ।
ਪਿਤਾ ਦਾ ਨਾਮ?
ਜੋਧਾ ਸਿੰਘ ਜੀ।
ਕਿਹੜਾ ਪਿੰਡ ਹੈ?
ਬੰਮਣਾ ਜੀ।
ਹਾਂ, ਸਵੇਰੇ ਡੈਡੀ ਤੁਹਾਡਾ ਕਿੱਥੇ ਗਿਆ ਸੀ?
ਦੁੱਧ ਲੈਣ ਜਾਂਦੇ, ਡੇਲੀ ਜਾਂਦੇ ਦੁੱਧ ਲੈਣ ਜੀ।
ਹਾਂ।
ਤੇ ਗੱਡੀ ਵਾਲਾ ਆਇਆ ਸੀ ਪੈਦਲ ਤੇ ਜੀ। ਤੇ ਟੈਂਕਰ ਵਾਲਾ ਦੁੱਧ ਵਾਲਾ ਫੇਟ ਮਾਰ ਕੇ ਲੰਘ ਗਿਆ ਜੀ ਪਿੱਛੋਂ ਜੀ।
ਭੱਜ ਗਿਆ? ਖੜਾ ਉੱਥੇ?
ਨਾ, ਭੱਜ ਗਏ।
ਕਿੰਨੇ ਕੁ ਉਮਰ ਪਿਤਾ ਜੀ ਤੁਹਾਡੇ?
ਹੋਣੀ ਜੀ 60-65 ਸਾਲ ਦੀ ਹੋਣੀ।
ਪੁਲਿਸ ਆਈ ਉੱਥੇ ਮੌਕੇ ਤੇ ਨਹੀਂ?
ਹਾਂ ਜੀ, ਪੁਲਿਸ ਆਈ ਤੀ ਜੀ।
ਹਾਂ।
ਬਾਕੀ ਦੇਖ ਕੇ ਕਾਰਵਾਈ ਦੇਖ ਕੇ ਵਗ ਗਈ ਜੀ ਮੌਕਾ।
ਤੁਸੀਂ ਕੀ ਮੰਗ ਕਰਦੇ ਹੋ?
ਚਲੋ ਜੀ, ਇਸ ਤਰ੍ਹਾਂ ਜੀ ਵੀ ਇਨਸਾਫ ਮਿਲੇ ਵੀ।
ਕਿੰਨੇ ਬੱਚੇ ਹੈ ਤੇਰੇ? ਭਰਾ ਭੈਣ ਕਿੰਨੇ ਹੋ ਤੁਸੀਂ?
ਅਸੀਂ ਜੀ ਚਾਰ ਭਰਾ ਜੀ, ਭੈਣਾਂ ਜੀ।
ਵਿਆਹੇ ਹੋਏ ਹੈ?
ਹਾਂ ਜੀ, ਵਿਆਹ, ਇੱਕ ਭਾਈ ਦੀ ਡੈਥ ਹੋ ਗਈ ਜੀ।
ਡੈਡੀ ਕੀ ਕੰਮ ਕਰਦੇ ਸੀ?
ਡੈਡੀ ਜੀ ਇਹ ਦਿਹਾੜੀ ਦੱਪੀ ਕਰਦੇ ਜੀ ਪਿੰਡ ਜੀ।
Samana ਭਵਾਨੀਗੜ੍ਹ ਸੜਕ ਤੇ ਪਿੰਡ ਬੰਮਣਾ ਹੈ। ਬੰਮਣੇ ਦਾ ਇੱਕ ਵਿਅਕਤੀ ਜੋਧਾ ਰਾਮ ਜੀ, ਉਮਰ ਕਰੀਬ 60 ਬਾੜ ਦੱਸੀ ਗਈ ਹੈ, ਉਹਦੇ ਬੇਟੇ ਦੇ ਮੁਤਾਬਿਕ ਘਰੋਂ ਦੁੱਧ ਲੈਣ ਗਿਆ ਹੈ। ਦੁੱਧ ਲੈ ਕੇ ਜਦ ਆ ਰਹੇ ਸੀ ਆਪਣੇ ਘਰ ਨੂੰ ਤਾਂ ਪਿੱਛੇ ਤੇ ਦੁੱਧ ਕੇ ਟੈਂਕਰ ਨੇ ਉਸ ਨੂੰ ਕੁਚਲਤਾ, ਜਿਹਦੇ ਨਾਲ ਉਹਦੀ ਮੌਕੇ ਤੇ ਮੌਤ ਹੋ ਗਈ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ। ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਦੀ ਗਾਜੇਵਾਸ ਚੌਂਕੀ ਵੱਲੋਂ ਕੀਤੀ ਜਾ ਰਹੀ ਹੈ ਔਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਪੁਲਿਸ ਤੋਂ ਕੀਤੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Dainik Savera ਟੀਵੀ, Samana.